ਕਵਿੰਦਰ ਸਿੰਘ ਨਾਮੀ ਵਿਅਕਤੀ ਹੈ ਜੀ ਸਾਡੀ ਟਪਈ ਤੋਂ ਆ ਇਹ ਸ਼ੇਪਪੁਰੀ ਤੋਂ ਮਤਲਬ ਲੱਗੀ ਅਵਸਥਾ ਚੁੱਕ ਕੇ ਲਿਆਂਦਾ ਤੇ ਨਿਰਤਕ ਪਾਇਆ ਗਿਆ ਜੀ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਲੇਕਿਨ ਇਹ ਜਿਹੜਾ ਬੰਦਾ ਪਹਿਲਾਂ 7-8 ਸਾਲ ਤੋਂ ਨਸ਼ੇ ਤੋਂ ਅਡਿਕਟਡ ਸੀਗਾ ਲੇਕਿਨ ਹੁਣ ਇਹਦੀਆਂ ਕਿਡਨੀਆਂ ਵੀ ਡੈਮੇਜ ਜੀ ਹੈਗੀਆਂ ਤੇ ਉਹਦੀ ਵੀ ਮੈਡੀਸਿਨ ਲੈ ਰਿਆ ਸੀ ਤੇ ਸਰੀਰਕ ਹੱਥ ਵੀ ਜਿਹੜੇ ਬੜੇ ਕਮਜ਼ੋਰ ਤੇ ਮਾਰੇ ਸੀ ਇੱਕ ਅਜਬ ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋਈ ਸੀਗੀ ਇੱਕ ਨੌਜਵਾਨ ਦੀ ਜਿਹੜੀ ਆ ਨਸ਼ੇ ਉਪਰ ਡੋਸ ਕਰਕੇ ਜਿਹੜੀ ਡੈਥ ਹੋ ਗਈ ਆ ਜਿਸ ਤੇ ਪੁਲਿਸ ਪਾਰਟੀ ਉਹਨਾਂ ਜਿਹੜਾ ਮੌਕੇ ਤੇ ਰਿਸਪੌਂਡ ਕੀਤਾ ਗਿਆ ਪਰਿਵਾਰ ਨਾਲ ਰਾਪਤਾ ਕੀਤਾ ਗਿਆ ਜਿਸ ਤੋਂ ਇਸ ਸ਼ਖਸ ਦੀ ਪਛਾਣ ਜਤਿੰਦਰ ਸਿੰਘ ਵਜੋਂ ਵਾਸੀ ਟਪਈ ਹੋਈ ਪਰਿਵਾਰ ਨਾਲ ਜੋ ਰਾਪਤਾ ਕੀਤਾ ਗਿਆ ਤੇ ਉਹਨਾਂ ਕੋਈ ਵੀ ਜਿਹੜੀ ਕਾਰਵਾਈ ਇਸ ਤੇ ਨਹੀਂ ਕਰਾਈ ਸਾਡੇ ਵੱਲੋਂ ਜਿਹੜਾ ਪੜਤਾਲ ਕਰਨ ਦੇ ਉੱਤੇ ਪਤਾ ਲੱਗਾ ਵੀ ਇਹ ਪਹਿਲਾਂ ਵੀ ਥੋੜਾ ਚਿਰ ਪਹਿਲਾਂ ਨਸ਼ਾ ਚੜਾ ਕੇ ਕੇਂਦਰ ਦੇ ਵਿੱਚ ਦਾਖਲ ਲਿਆ ਤੇ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਸੀਗਾ ਪਰ ਇਸ ਮੈਟਰ ਦੀ ਸੀਰੀਅਸਨੈਸ ਨੂੰ ਵੇਖਦੇ ਹੋਏ ਇਸ ਤੇ ਤੁਰੰਤ ਕਾਰਵਾਈ ਕਰਦੇ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 105 ਬੀ ਐਨ ਐਸ ਜਿਹੜੀ ਥਾਣਾ ਸਲਾਮਾਬਾਦ ਦਰਜ ਕੀਤੀ ਗਈ ਹੈ ਜਿਸ ਦੇ ਉੱਤੇ ਸਾਡੇ ਵੱਲੋਂ ਤਫ਼ਤੀਸ਼ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਐਨ ਡੀ ਪੀ ਐਸ ਦੇ ਉੱਤੇ ਕਾਰਵਾਈ ਕਰਦੇ ਆ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਦਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਦੇਸ਼ਾ ਨਿਰਦੇਸ਼ ਛੇਟ ਜਿਹੜਾ ਇਸ ਨਸ਼ੇ ਦੇ ਠੱਲ ਪਾਉਣ ਨੂੰ ਜਿਹੜਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਜਿਹੜਾ ਕਾਫੀ ਸਰਗਰਮ ਤਰੀਕੇ ਨਾਲ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਜੇ ਆਪਾਂ ਇਸ ਇਸ ਏਰੀਆ ਦੀ ਗੱਲ ਵੀ ਕਰੀਏ ਇਸ ਏਰੀਆ ਦੇ ਜਿੱਥੇ ਇਨਸੀਡੈਂਟ ਰਿਪੋਰਟ ਹੋਈ ਆ ਜਿਹੜੀ ਕਹਿ ਰਹੇ ਨੇ ਉਸ ਦੇ ਉੱਤੇ ਦੋ ਥਾਣੇ ਸਾਡੇ ਜਿਹੜੇ ਲੱਗਦੇ ਨੇ ਗੇਟ ਕੀਮਾ ਤੇ اسلامਾਬਾਦ ਪਿਛਲੇ 1 ਮਹੀਨੇ ਦੇ ਵਿੱਚ ਹੀ ਸਾਡੇ ਇਸ ਏਰੀਆ ਦੇ ਵਿੱਚ 28 ਮਕਦਮੇ ਜਿਹੜੇ ਐਨਡੀਪੀਐਸ ਦੇ ਦਰਜ ਕੀਤੇ ਗਏ ਨੇ ਜਿਸ ਦੇ ਵਿੱਚ 38 ਅਰੈਸਟ ਸਾਡੇ ਵੱਲੋਂ ਤਸਵਰ ਕੀਤੀਆਂ ਨੇ ਇਸ ਦੇ ਉੱਤੇ ਹਰ ਇੱਕ ਜਿਹੜਾ ਐਨਡੀਪੀਐਸ ਦੇ ਅਗੇਂਸਟ ਹਰੇਕ ਐਂਗਲ ਦੇ ਉੱਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਇਸ ਮਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਤੇ ਵੀ ਜਿਹੜਾ ਹਰ ਪੈਲੂ ਜਿਹੜਾ ਤਰਤੀਸ਼ਦਰਾਂ ਵਿਚਾਰ ਕੇ ਇਸ ਤੇ ਜਿਹੜੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ